ਜੀ, ਕੀ ਹਾਲ ਚਾਲ, ਕਿਵੇਂ ਆ ਸਾਰੇ? ਠੀਕ ਹੋ? ਸਵੇਰ ਦੇ 8:30 ਦੇ ਆਪਾਂ ਹੌਸਪੀਟਲ ਆਏ ਆ। ਕੱਲ੍ਹ ਰਾਤੀ ਵੀ ਆਪਾਂ ਗਏ ਸੀ ਹੌਸਪੀਟਲ, ਪਰ ਉਦੋਂ ਹੌਸਪੀਟਲ ਬੰਦ ਹੋ ਗਿਆ 9:30। ਕਿਰਨ ਦੀ ਸਿਹਤ ਥੋੜ੍ਹੀ ਜਿਹੀ ਵਿਗੜ ਗਈ ਸੀ ਤੇ ਉਹਦੇ ਚੱਕਰ 'ਚ ਫਿਰ ਆਪਾਂ ਨੂੰ ਟਾਈਮ ਬਹੁਤ ਹੋ ਗਿਆ। 9:30, 10 ਵਜੇ ਤੱਕ ਆਪਾਂ ਗਏ ਤੇ ਉਸ ਡਾਕਟਰ ਜਦੋਂ ਚਲੇ ਗਏ ਤਾਂ ਕਹਿੰਦੇ ਕਿ ਨਹੀਂ, ਸਵੇਰੇ ਦਿਖਾਇਓ। ਹੁਣ ਆਪਾਂ ਸਵੇਰੇ ਹੌਸਪੀਟਲ ਪਹਿਲਾਂ ਗਏ, ਪਹਿਲਾਂ ਹੌਸਪੀਟਲ ਗਏ, ਫਿਰ ਡਾਕਟਰ ਸਾਹਿਬ ਨੂੰ ਮਿਲੇ, ਫਿਰ ਉਹਨਾਂ ਨੇ ਆਖਿਆ ਕਾਫੀ ਤਕਲੀਫ ਸੀ ਤੇ ਉਸ ਹਿਸਾਬ ਨਾਲ ਫਿਰ ਇਹਨੂੰ ਦਰਦ ਬਹੁਤ ਮੁਸ਼ਕਲ ਸੀ। ਤੇ ਫਿਰ ਆਪਾਂ ਡਾਕਟਰ ਸਾਹਿਬ ਨੂੰ ਮਿਲੇ, ਡਾਕਟਰ ਸਾਹਿਬ ਨੇ ਕਿਹਾ ਸਕੈਨਿੰਗ ਕਰਾਓ। ਸਕੈਨਿੰਗ ਕਰਾ ਕੇ ਤੇ ਹੁਣ ਆਪਾਂ ਜਾ ਰਹੇ ਹਾਂ ਫਿਰ ਡਾਕਟਰ ਸਾਹਿਬ ਵੱਲ। ਤੇ ਚੱਲੀਏ। ਪੜ੍ਹ ਲਿਆ ਜੋ ਲਿਖਿਆ? ਆਉਂਦਾ ਪੜ੍ਹਨਾ? ਚਲੋ। ਹਾਂਜੀ, ਠੀਕ ਆ। ਆਪਾਂ ਖਲੋਤੇ ਵਾਲੀਆ ਕੋਲ, ਹੁਣ ਚੱਲੀਏ ਫਿਰ ਹੌਸਪੀਟਲ। ਮੈਡੀਸਨ ਲੈ ਲਈ ਆ, ਹੁਣ ਜਾ ਰਹੇ ਹੁਣ ਘਰ ਵਾਪਸ। ਹਾਂਜੀ, ਠੀਕ ਜੇ। ਅੱਜ ਬਾਬਾ ਜੀ ਦੀ ਮਿਹਰ ਨਾਲ ਧੁੱਪ ਵੀ ਲੱਗ ਗਈ ਹੈ। ਕਈ ਦਿਨਾਂ ਦੀ ਧੁੱਪ ਉਡੀਕਣ ਡਏ ਆਪਾਂ, ਹੈਂ। ਪਹੁੰਚੇ ਆਂ ਹੁਣੇ ਅਜੇ ਤੇ ਹੁਣ ਚੱਲੇ ਆਂ ਚਾਹ ਲੈ ਕੇ। ਮੰਮੀ ਦਵਾਈ ਲੈ ਕੇ ਆਈ ਹੁਣੇ ਆਪਣੀ। ਲਓ ਜੀ, ਜਾ ਰਹੇ ਆਂ ਆਪਾਂ ਪਲਾਟ 'ਚ, ਚਾਹ ਲੈ ਲਈ ਆ। ਅੱਜ ਸਗੋਂ ਧੁੱਪ ਲੱਗੀ ਐ ਥੋੜ੍ਹੀ ਬਹੁਤ ਤੇ ਅੱਜ ਸਗੋਂ ਮੌਸਮ ਵਧੀਆ, ਅੱਜ ਧੁੱਪ ਲੱਗੀ ਐ ਤੇ ਅੱਜ ਸਾਰੇ ਧੁੱਪੇ ਬੈਠੇ ਆ, ਧੁੱਪ ਸੇਕਣ ਡਏ ਆ। ਮਹੀਨੇ ਬਾਅਦ ਧੁੱਪ ਲੱਗੀ ਅੱਜ। ਲੈ ਵੀ ਲੱਗੇ ਵੀਰ ਹੋਣੀ। ਇੱਧਰ ਕਰਤੀ ਇਹਨਾਂ ਨੇ ਸ਼ਟਰਿੰਗ ਵਗੈਰਾ ਤੇ ਇੱਧਰ ਵੀ ਤਕਰੀਬਨ ਕਰ ਈ ਛੱਡੀ ਆ, ਉਹ ਰਹਿ ਗਿਆ ਖਾਨਾ ਜਿਹਾ, ਕੰਪਲੀਟ ਕਰ ਦੇਣਾ ਵੀ ਇਹਨਾਂ ਨੇ। ਚਲੋ, ਗਾਡਰ ਗੁਡਰ ਵੀ ਪਾਉਣ ਡਏ ਵੈਸੇ, ਪੈ ਹੀ ਜਾਣੀ ਅੱਜ। ਹਾਂਜੀ, ਠੀਕ ਆ। ਸਵੇਰੇ ਆਏ, ਸਵੇਰ ਦੇ ਸਵੇਰੇ ਆਏ, ਹੁਣ ਆਏ ਜੇ? ਅੱਛਾ, ਅੱਛਾ।
ਦੋ ਕਮਰੇ ਪਾਏ।
ਲਓ ਜੀ, ਪਲਾਟ 'ਚ ਵੀ ਹੋ ਕੇ ਆ ਗਏ ਆਪਾਂ, ਪਹੁੰਚ ਗਏ ਆਂ ਘਰ। ਤੇ ਮਿਸਤਰੀਆਂ ਨੇ ਕੰਮ ਤੇ ਥੋੜ੍ਹਾ ਬਹੁਤ ਕੀਤਾ ਵੈਸੇ, ਦੋ ਕਮਰੇ 'ਚ ਪਾਏ ਵੈਸੇ, ਦੋ ਕਮਰੇ 'ਚ ਸ਼ਟਰਿੰਗ ਕੀਤੀ ਆ ਤੇ ਬਾਕੀ ਇਹ ਪੈਣ ਵਾਲੀ ਬਾਕੀ ਆ। ਇੱਧਰ ਸਬਜ਼ੀ ਭਾਜੀ ਦੀ ਤਿਆਰੀ ਹੋਣ ਡਈ ਏ। ਗੁੱਸੇ ਆ?
ਕੱਢ ਤੇ ਮਟਰ, ਮੈਂ ਆਲੂ ਵੀ ਲੈ ਆਇਆ ਉਹਦੇ 'ਚ। ਕਿੱਥੇ ਰੱਖਿਆ ਬੈਗ? ਆਹ ਬੈਗ ਰੱਖਿਆ ਥੱਲੇ, ਆਲੂ ਵੀ ਪਏ। ਚਲੋ ਫਿਰ ਕੀ ਬਣ ਰਿਹਾ ਅੱਜ? ਆਲੂ ਮਟਰ, ਆਲੂ ਮਟਰ ਦੀ ਸਬਜ਼ੀ।
ਇਹਨਾਂ ਨੇ ਲੈ ਲਈ ਏ ਮਠਿਆਈ, ਤੇ ਮਠਿਆਈ ਇਸ ਕਰਕੇ ਲਈ ਹੈ ਕਿ ਬਾਬਾ ਦੀਪ ਸਿੰਘ ਜੀ ਦਾ ਅੱਜ ਜਨਮ ਦਿਨ ਆ, ਤੇ ਇਸ ਖੁਸ਼ੀ ਵਿੱਚ ਲਈ ਕਿ ਨਾਲੇ ਮਿਸਤਰੀ ਉੱਥੇ ਲੱਗੇ ਨਾ ਪਲਾਟ ਵਿੱਚ, ਤੇ ਉਹਨਾਂ ਦਾ ਮੂੰਹ ਮਿੱਠਾ ਕਰਾਉਂਦੇ ਆ। ਬਾਕੀ ਸਾਰਿਆਂ ਨੂੰ ਮੇਰੇ ਵੱਲੋਂ ਲੱਖ ਲੱਖ ਵਧਾਈਆਂ ਹੋਣ।
ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਕੱਲ੍ਹ ਦਾ ਵਲੌਗ ਥੋੜ੍ਹਾ ਜਿਹਾ ਅਧੂਰਾ ਰਹਿ ਗਿਆ ਸੀ ਤੇ ਕੱਲ੍ਹ ਦਾ ਵੀ ਫਿਰ ਕੱਲ੍ਹ ਸਾਡੇ ਕੋਲ ਵਲੌਗ ਬਣਿਆ ਨਹੀਂ, ਉਹਦੇ ਵਾਸਤੇ ਸੌਰੀ। ਤੇ ਹੁਣ ਆਪਾਂ ਜਾ ਰਹੇ ਹਾਂ ਪਲਾਟ 'ਚ, ਤੇ ਅੱਜ ਨਾਲੇ ਆਪਾਂ ਸਰੀਆ ਵੀ ਲੈ ਕੇ ਆਉਣਾ ਵਾ, ਤੇ ਸਰੀਆ ਦੇਖਦੇ ਹਾਂ। ਪਹਿਲਾਂ ਇੱਧਰੋਂ ਕਿਰਨ ਨੂੰ ਥੋੜ੍ਹੇ ਜਿਹੇ ਕੱਪੜੇ ਲੈ ਦਈਏ, ਕਿਰਨ ਨੇ ਥੋੜ੍ਹੀ ਸ਼ਾਪਿੰਗ ਕਰਨੀ, ਸ਼ਾਪਿੰਗ ਕਰਕੇ ਤੇ ਫਿਰ ਆਪਾਂ ਜਾਵਾਂਗੇ ਉੱਧਰ ਵਡਾਲੇ ਗ੍ਰੰਥੀਆਂ ਤੋਂ ਲੈ ਕੇ ਆਉਣਾ ਆਪਾਂ ਸਰੀਆ। ਤੇ ਉੱਧਰ ਫਾਦਰ ਸਾਹਿਬ ਨੇ ਕੀਤੀ ਸੀ ਗੱਲ ਕਿਸੇ ਦੇ ਨਾਲ, ਤੇ ਉਹ ਕਹਿੰਦੇ ਕੋਈ ਗੱਲ ਨਹੀਂ। ਵੈਸੇ ਬਟਾਲੇ ਵੀ ਮਿਲਦਾ ਪਿਆ, ਪਰ ਉਹਨਾਂ ਨੇ ਜਿੱਥੇ ਹੁਣ ਗੱਲ ਕੀਤੀ ਹੈ ਤੇ ਬੰਦਾ ਇਹ ਵਾ ਕਿ ਜਿੱਥੇ ਗੱਲ ਕੀਤੀ ਹੋਵੇ ਫਿਰ ਅਗਲੇ ਨੂੰ ਵੀ ਹੁੰਦਾ ਵਾ ਕਿ ਗੱਲ ਤੇ ਆਪਾਂ ਕਾਫੀ ਦਿਨਾਂ ਦੀ ਉਹਨਾਂ ਨੇ ਕੀਤੀ, ਉਹਨਾਂ ਦੇ ਸੱਜਣ ਬੇਲੀ ਸੀ ਕੋਈ, ਤੇ ਉਹਨਾਂ ਹਿਸਾਬ ਨਾਲ ਆਪਣੇ ਹਿਸਾਬ ਨਾਲ ਗੱਲ ਕੀਤੀ। ਉਹ ਕਹਿੰਦੇ ਕੋਈ ਗੱਲ ਨਹੀਂ, ਆ ਜਿਓ। ਤੇ ਹੁਣ ਇੱਥੇ ਮੈਂ ਪਤਾ ਕੀਤਾ, ਰੇਟ ਤੇ ਉਹੋ ਹੀ ਸੇਮ ਹੀ ਮਿਲਣ ਡਿਆ ਆਪਾਂ ਨੂੰ ਰੇਟ। ਰੇਟ ਜੋ ਇੱਥੇ ਬਟਾਲੇ ਆ ਤੇ ਉਹੋ ਹੀ ਰੇਟ ਉੱਥੇ ਮਿਲਣ ਡਿਆ। ਤੇ ਅਸੀਂ ਸੋਚਦੇ ਹਾਂ ਚਲੋ ਵੀ ਹੁਣ ਅਗਲੇ ਬੰਦੇ ਨੇ ਗੱਲ ਵੀ ਕੀਤੀ ਹੋਵੇ ਤੇ ਫਿਰ ਉਹ ਚਲੋ ਮੰਨਣੀ ਵੀ ਪੈਂਦੀ। ਫਿਰ ਦੇਖਦੇ ਹਾਂ ਉੱਥੇ ਜਾ ਕੇ ਕੀ ਪ੍ਰੋਗਰਾਮ ਆ ਤੇ ਕਿੰਨੇ ਕੁ ਵਜੇ ਜਾਣਾ ਵਾ, ਕਿਉਂਕਿ ਸਰੀਆ ਅੱਜ ਲਿਆਵਾਂਗੇ ਤੇ ਕੱਲ੍ਹ, ਅੱਜ ਸ਼ਟਰਿੰਗ ਤਕਰੀਬਨ ਹੋ ਹੀ ਜਾਣੀ ਹੈ, ਕੱਲ੍ਹ ਦੇ ਲੱਗੇ ਵੈਸੇ। ਅੱਜ ਸ਼ਟਰਿੰਗ ਹੋ ਜਾਣੀ ਹੈ ਤੇ ਉਸ ਤੋਂ ਬਾਅਦ ਫਿਰ ਸਰੀਏ ਵਾਲੇ ਦਾ ਕੰਮ ਫਿਰ ਸ਼ੁਰੂ ਹੋਣਾ। ਸਰੀਆ ਵੀ ਚਾਹੀਦਾ ਵਾ। ਬਾਕੀ
ਹਾਂਜੀ, ਅੱਜ ਮੈਨੂੰ ਸ਼ਾਪਿੰਗ ਤੁਸੀਂ ਕਰਾ ਦਿਓ ਤੇ ਜਿਹੜੇ ਕੰਮ ਤੁਸੀਂ ਚੱਲੇ ਉਹ ਰਹਿਣ ਦਿਓ ਅੱਜ, ਠੀਕ ਆ?
ਅੱਛਾ, ਉਹ ਕੰਮ ਜ਼ਰੂਰੀ ਹੈ, ਉਹ ਰਹਿਣ ਦੀ, ਸ਼ਾਪਿੰਗ ਜ਼ਰੂਰੀ ਹੈ।
ਉਹ ਮੈਂ ਲੈਣੇ ਸੀ ਆਪਣੇ ਥੋੜ੍ਹੇ ਸੂਟ ਲੈਣੇ ਸੀ, ਤੇ ਜਿਹੜੇ ਪਹਿਲੇ ਉਹ ਥੋੜ੍ਹੇ ਟਾਈਟ ਹੋ ਗਏ, ਤੇ ਹੁਣ ਮੈਂ ਕਿਹਾ ਚਲੋ ਥੋੜ੍ਹੇ ਲੂਜ਼ ਲੈਣੇ ਆ, ਰੈਡੀਮੇਡ ਹੀ ਲਵਾਂਗੀ। ਇਹ ਕਹਿੰਦੇ ਨਹੀਂ ਲੈਣੇ, ਨਹੀਂ ਲੈਣੇ, ਖਰਚਾ ਨਹੀਂ ਕਰਾਉਣਾ, ਤੇ ਖਰਚਾ ਕਿਉਂ ਨਹੀਂ ਹੋਣਾ? ਕਰਾਉਣਾ ਮੈਂ ਅੱਜ ਖਰਚਾ ਤੁਹਾਡਾ।
ਹਾਂ, ਇੱਕ ਦੋ ਲੈ ਲਈ ਥੋੜ੍ਹੇ ਬਹੁਤ, ਕਿਉਂਕਿ ਫਿਰ ਪਤਾ ਹੀ ਹੈ ਤੈਨੂੰ।
ਕਹਿੰਦੇ ਅੱਗੇ ਖਰਚਾ ਬਹੁਤ ਹੋਣ ਡਿਆ, ਤੇ ਮੈਂ ਕਿਹਾ ਫਿਰ ਕੀ ਹੈ?
ਖਰਚਾ ਬੜਾ ਹੋਣ ਡਿਆ ਵਾ।
ਨਾਲੇ ਪਤਾ ਕੀ, ਜਿਹੜੀਆਂ ਭੈਣਾਂ, ਬੀਬੀਆਂ ਭੈਣਾਂ ਖੁਸ਼ ਹੁੰਦੀਆਂ ਸ਼ੋਪਿੰਗ ਵਿੱਚ ਜ਼ਿਆਦਾ, ਆਹ ਚੀਜ਼ ਲੈ ਲਈ, ਆਹ ਲੈ ਲਈਏ।
ਉਹ ਫਿਰ ਤੇ ਬੰਦੇ ਨੂੰ ਸਰਕਾਰੀ ਨੌਕਰੀ ਹੋਵੇ ਨਾ, ਫਿਰ ਤੇ ਗੱਲ ਹੀ ਕੋਈ ਨਹੀਂ।
ਨਾਲੇ ਸ਼ਾਸਤਰੀ ਨਗਰ ਵੀ ਜਦੋਂ ਮੇਲਾ ਲੱਗਦਾ, ਮੈਂ ਕਿੰਨੀ ਖੁਸ਼ ਹੁੰਦੀ, ਤੁਹਾਨੂੰ ਪਤਾ ਵਾ ਮੈਂ ਕਿਉਂ ਹੁੰਦੀ। ਚਾਅ ਹੁੰਦਾ, ਖੁਸ਼ੀ ਹੁੰਦੀ, ਪਰ ਇਹ ਵੀ ਹੁੰਦਾ ਕਿ ਨਾਲ ਬੀਬੀਆਂ ਵੀ ਫਾਇਦਾ ਲੈ ਲੈਂਦੀਆਂ। ਸ਼ਾਸਤਰੀ ਨਗਰ ਜਿਹੜਾ ਮੇਲਾ ਲੱਗਾ ਹੁੰਦਾ, ਉਹਦਾ ਬਹੁਤ ਜ਼ਿਆਦਾ ਫਾਇਦਾ ਲੈਂਦੀਆਂ, ਜਿਵੇਂ ਮੈਂ ਹੋਈ।
ਦੁਕਾਨਾਂ ਦੁਕਾਨਾਂ ਲੱਗਣ ਲੱਗ ਜਾਂਦੀਆਂ ਵਿਆਹ, ਉਸ ਤੋਂ ਬਾਅਦ ਵੀ ਮਹੀਨਾ, ਮਹੀਨਾ ਡੇਢ ਦੋ ਮਹੀਨੇ ਦੁਕਾਨਾਂ ਲੱਗੀਆਂ ਰਹਿੰਦੀਆਂ।
ਚਲੋ ਕੋਈ ਨਹੀਂ।
ਤੇ
ਆ ਫਿਰ ਤੇਰੇ ਨਾਨਕਿਆਂ ਵਾਲੀ ਸਾਈਡ ਜਾਣਾ ਵਾ ਸਰੀਆ ਲੈਣ।
ਨਾਨਕੇ ਮੈਨੂੰ ਖੜੋਗੇ?
ਹੈਂ?
ਨਾਨਕੇ ਮੈਨੂੰ ਲੈ ਜਿਓ।
ਨਾਨਕਿਆਂ ਵਾਲੀ ਸਾਈਡ ਨਾਲੇ ਮਾਮਾ ਜੀ ਨੂੰ ਮਿਲ ਕੇ ਆਉਂਦੇ ਆ ਉਧਰ।
ਠੀਕ। ਚਲੋ ਠੀਕ ਹੈ, ਫਿਰ ਮਿਲਦੇ ਆ ਤੁਹਾਨੂੰ
ਕਿਸੇ ਦੁਕਾਨ ਤੇ ਜਾ ਕੇ।
ਦੁਕਾਨ ਤੇ ਜਾ ਕੇ।
ਆਪਾਂ ਪਹੁੰਚ ਗਏ ਭਾਈ ਦੀ ਦੁਕਾਨ ਤੇ। ਹੋਰ ਸਾਹਿਬ ਜੀ ਠੀਕ ਠਾਕ
ਕਿਰਪਾ ਤੁਹਾਡੀ। ਵਧੀਆ ਵਧੀਆ, ਹੋਰ ਸੁਣਾਓ?
ਚੱਲਦਾ ਕਾਰੋਬਾਰ?
ਠੀਕ, ਚੜ੍ਹਦੀ ਕਲਾ ਮਾਲਕ ਦੀ। ਹੋਰ ਭੈਣ ਮੇਰੀ ਠੀਕ ਠਾਕ?
ਵੇਖ ਲਓ ਵੇਖ ਲਓ, ਮਾਰਨਿੰਗ ਟਾਈਮ ਹੀ ਆ ਗਏ ਤੁਹਾਡੇ ਕੋਲ, ਵੇਖ ਲਓ ਆਪਾਂ।
ਚਲੋ ਵਧੀਆ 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 ਕਿ ਇਸ ਟਾਈਮ ਗਾਹਕ ਘੱਟ ਹੁੰਦਾ ਹੈ।
ਬਹਿ ਜਾ ਕੇ।
ਠੀਕ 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 ਹੈ ਮੇਰੀ ਭੈਣ।
ਅਸੀਂ ਦੂਰੋਂ ਵੇਖ ਲਿਆ ਤੁਹਾਨੂੰ ਕਿ ਧੁੱਪ ਸੇਕਣ ਡੇ ਤੁਸੀਂ।
ਆਹ ਕੀ ਕਰੀਏ, ਸ਼ੁਕਰ ਕਰੋ ਧੁੱਪ ਲੱਗੀ ਏ।
ਬਸ ਬਸ ਸਹੀ ਗੱਲ। ਲਓ ਜੀ, ਸ਼ਾਪਿੰਗ ਕਰ ਲਈ ਹੈ ਸਵੇਰੇ ਸਵੇਰੇ, ਪੈਸੇ ਖਰਚਾ ਤੇ ਸਵੇਰੇ ਸਵੇਰੇ ਸ਼ਾਪਿੰਗ ਕਰ ਲਈ ਹੈ, ਕਰਾ ਤਾ ਖਰਚਾ ਸਵੇਰੇ ਸਵੇਰੇ।
ਡੈਡੀ ਦਾ ਆਇਆ ਫੋਨ, ਡੈਡੀ ਥੋੜੇ ਗੁੱਸੇ ਵਿੱਚ ਬੋਲੇ।
ਚਾਹ ਡੀਕਣ ਡੇ ਮਿਸਤਰੀ ਉਧਰ। ਚਲੋ ਵੀ ਚੱਲੀਏ ਫਿਰ, ਮਿਲਦੇ ਹਾਂ ਜਾ ਕੇ ਤੁਹਾਨੂੰ ਉੱਥੇ ਪਲਾਟ। ਪਹੁੰਚ ਗਏ ਆਪਾਂ ਚਾਹ ਲੈ ਕੇ। ਮਿਸਤਰੀ ਲੱਗੇ, ਲੇਟ ਹੋ ਗਿਆ ਕੰਮ। ਡੈਡੀ ਨੂੰ ਬੜਾ ਗੁੱਸੇ, ਤੈਨੂੰ ਕਿਹਾ ਸੀ ਨਾ, ਮੈਂ ਨਹੀਂ ਨਾ ਮੰਨਦੇ।
ਡੈਡੀ ਨਾਰਾਜ਼ ਥੋੜਾ ਹੁੰਦੇ, ਧੀਆਂ ਪੁੱਤਾਂ ਨਾਲ ਕਾਹਦਾ ਨਾਰਾਜ਼ ਹੋਣਾ।
ਸਤਿ ਸ਼੍ਰੀ ਅਕਾਲ ਡੈਡੀ ਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ।
ਡੈਡੀ ਸਰ
ਠੀਕ ਜੀ।
ਵਧੀਆ। ਹੁਣ 12 ਵਜੇ ਚਾਹ ਦਾ ਵੇਲਾ ਅੱਜ
ਉਹ
ਉਹ ਡੈਡੀ ਪਤਾ ਕੀ ਗੱਲ ਨਹੀਂ, ਉੱਥੇ ਗਏ ਮਾਮੇ ਤੇ ਆਈ ਆ ਕਰਦੇ ਵੰਡ ਲਓ।
8:45 ਵਜੇ ਦੇ ਥੋੜੀ ਕਿਸੇ ਨੂੰ ਦੇਣੀ। ਚਲੋ ਵਧੀਆ।
ਵਧਾਈਆਂ ਨਾਲ ਸਾਰਿਆਂ ਨੂੰ ਵਰਤਾ ਦਿਓ ਇਹਨਾਂ ਨੂੰ।
ਤੁਹਾਨੂੰ ਵਧਾਈਆਂ ਦੇ ਆਓ।
ਚਲੋ ਵੀ ਤੁਸੀਂ ਬਹਿ ਜਾਓ ਇੱਥੇ ਆ ਧੁੱਪੇ। ਆਪਣਾ ਗਲਾਸ ਨਾਲ ਹੀ ਲੈ ਆਉਂਦੀ ਆਵੇ ਪਿੱਤਲ ਦਾ।
ਡੈਡੀ ਗੁੱਸੇ 'ਚ ਬਹੁਤ ਸੀ, ਡੈਡੀ ਨੀ ਸੁਣਦੇ ਕਿਸੇ ਦੀ। ਡੈਡੀ ਵੀ ਵਿਚਾਰਾ ਸਹੀ ਹੁੰਦਾ।
ਆ ਵੀਰ ਹੁਣੀ ਕਰਨ ਡਏ ਆ ਸ਼ਟਰਿੰਗ, ਹੋ ਜਾਣੀ ਬਸ। ਆ ਗਾਡਰ ਗੁੱਡਰ ਬਾਹਰ ਸੁੱਟ ਤੇ ਇਹਨਾਂ ਨੇ। ਅੱਜ ਲਿਆਂਦਾ ਲੱਗਦਾ ਮਾਲ ਇਹ, ਕੱਲ ਨਹੀਂ ਹੈਗਾ। ਲਓ ਜੀ, ਹੁਣ ਆਪਾਂ ਚੱਲੇ ਆ ਮੈਂ ਤੇ ਡੈਡੀ ਇਹ ਸਰੀਆ ਲੈਣ ਵਾਸਤੇ। ਤੇ ਸਰੀਆ ਲੈ ਆਈਏ ਤੇ ਸਵੇਰੇ ਸਵੇਰੇ ਸਰੀਆ ਵੱਢਣ ਵੁੱਢਣ ਜਾਲ ਜੂਲ ਬੰਨ੍ਹਣ ਵਾਲੇ ਬੰਦੇ ਆ ਜਾਣੇ ਆ। ਤੇ ਹੁਣ ਜਾਂਦੇ ਹੋਏ ਕਿਰਨ ਨੂੰ ਲੈ ਜਾਂਗੇ ਘਰੇ, ਠੀਕ ਹੈ ਨਾ? ਘਰੇ ਲੈ ਜਾਂਗੇ ਡੈਡੀ ਮੈਂ ਤੇ ਇੱਥੇ ਡੈਡੀ ਉਹਨਾਂ ਮੋਟਰਸਾਈਕਲ ਲੱਗਾ ਵੇਖੋ ਇੱਧਰ, ਇਹ ਲੱਗਾ ਰਹਿਣ ਦਾਂਗੇ ਇੱਥੇ ਤੇ ਸ਼ਾਮ ਨੂੰ ਫਿਰ ਆਣ ਕੇ ਲੈ ਜਾਂਗੇ। ਮੈਂ 2-3 ਘੰਟੇ ਸਾਨੂੰ ਵੀ ਲੱਗ ਹੀ ਜਾਣੇ ਉੱਥੇ ਤਕਰੀਬਨ। ਤੇ ਫਿਰ ਆਉਂਦੇ ਹੋਏ ਅਜੇ ਪਹੁੰਚ ਗਏ ਆਪਾਂ ਬਟਾਲੇ ਗ੍ਰੰਥੀਆਂ। ਆਹ ਭਾਈ ਹੁਣਾਂ ਦੀ ਦੁਕਾਨ ਆ, ਵੀਰ ਨੂੰ ਉਡੀਕਣ ਡਏ ਆ, ਅਜੇ ਆਇਆ ਨੀ ਗਾ ਵੀਰ। ਉਦਣ ਡੇ ਵੀਰ ਹੁਣੀ ਅੱਗੇ ਲੋਡ ਕਰਨ ਡੇ ਸਰੀਆ। ਇਹ ਸਾਰਾ ਕਰਵਾ ਕੇ ਜਾਣਾ ਸੀ ਲੋਡ ਹਨਾ?
ਤੇ ਹੋਰ
ਕਰਵਾ ਕੇ ਚੱਲਦੇ ਆ।
ਜੀ ਚਾਹ ਆ ਗਈ, ਚਾਹ ਪੀ ਲਓ। ਆਫਿਸ ਬੜਾ ਘੈਂਟ ਬਣਾਇਆ ਵੇਖੋ। ਚਾਹ ਪੀ ਲਓ ਚਾਹ ਜੀ। ਲਓ ਜੀ, ਆਹ ਸਰੀਆ ਕਾ ਪ੍ਰਬਲ ਦਾ ਸਰੀਆ ਲੱਦ ਲਿਆ। ਚਲੋ ਪਹੁੰਚੋ ਫਿਰ, ਅਸੀਂ ਵੀ ਆਉਂਦੇ ਆ। ਸਰੀਆ ਵੀ ਆ ਗਿਆ ਆਪਣਾ। ਇੱਥੇ ਇੱਥੇ ਆਉਂਦੇ ਬੈਗ ਯਾਰ। ਸਰੀਆ ਪਹੁੰਚ ਗਿਆ ਆਪਣਾ। ਇੱਥੇ ਲਾ ਦੋ ਯਾਰ, ਇੱਥੇ ਹੀ।
ਆਹੋ ਆਹੋ, ਚੱਲ ਠੀਕ ਹੈ, ਫਿਰ ਵੇਖ ਲੈ, ਥੋੜਾ ਜਿਹਾ ਅੱਗੇ ਕਰ ਲਾ, ਇੱਥੇ ਰਹਿਣ ਦੇ।
ਅੱਜ ਕੀ ਕਹਿੰਦੇ?
ਮੈਂ ਕਿਹਾ ਜੇ ਟਰੈਕਟਰ ਹੋਇਆ ਤੇ ਮਗਰ ਪਾ ਕੇ ਰੱਸਾ ਜਿਹਾ ਤੇ ਐਂ ਝੋਕ ਕੇ।
ਇੱਥੇ ਲਾ ਦਿੰਦੇ ਸਾਈਡ ਦੇ ਉੱਤੇ। ਇਹ ਇੱਧਰ ਇਹ ਪਾਲਕੀ ਸਾਹਿਬ ਕਰੋ ਦਰਸ਼ਨ। ਲਓ ਜੀ, ਹੁਣ ਆਏ ਵਾਇਰਿੰਗ ਦਾ ਸਮਾਨ ਲੈਣ। ਥੋੜਾ ਬਹੁਤ ਪੈਕ ਕਰਾ ਲਿਆ ਸਮਾਨ ਤੇ ਲੈ ਜੀ ਫਿਰ ਚੱਲੀਏ ਘਰ ਨੂੰ। ਲਓ ਜੀ, ਚੱਲ ਪਏ ਆਪਾਂ। ਸਮਾਨ ਲੈ ਲਿਆ ਲੈਂਟਰ ਦਾ, ਪਾਈਪਾਂ ਪੂਪਾਂ ਲੈ ਲਈਆਂ, ਮੈਂ ਬਿਜਲੀ ਦਾ ਸਮਾਨ ਲੈ ਲਿਆ, ਇਹ ਛੱਤ 'ਚ ਪੈਣਾ। ਬਾਕੀ ਮਿਲਦੇ ਆ ਤੁਹਾਨੂੰ ਘਰ ਜਾ ਕੇ ਫਿਰ। ਟਨ ਟਣਾ, ਚੈੱਕ ਕਰੋ, ਟੋਪੀ ਪਤਾ ਬਦਲ ਲਈ। ਖੋਲੋ ਸਹੀ, ਖੋਲੋ ਖੋਲੋ। ਆਈ ਵਾਹ। ਲਓ ਜੀ, ਮੈਂ ਲਿਆ ਬਰਗਰ, ਖਾਓ ਖਾਓ ਬਰਗਰ। ਹਾਂਜੀ, ਬਰਗਰ ਖਾ ਲਓ ਯਾਰ। ਲੈ ਪਹਿਲਾਂ ਖੋਲ ਲਿਆ ਬਰਗਰ, ਮੈਨੂੰ ਸਭ ਪਤਾ ਹੈਂ। ਕੀ ਗੱਲ, ਸੌਂ ਕੇ ਉੱਠਿਆ? ਸੌਂ ਕੇ ਉੱਠਿਆ, ਸੌਂ ਕੇ ਹੈਂ? ਅੱਜ ਥੋੜਾ ਬਹੁਤ ਮਟੀਰੀਅਲ ਆਪਾਂ ਲਿਆਂਦਾ ਵਾ ਕੱਲ, ਕਿਉਂਕਿ ਕੱਲ ਅੱਜ ਸ਼ਟਰਿੰਗ ਹੋ ਗਈ ਆਪਣੀ ਉੱਥੇ, ਆਪਣੀ ਸ਼ਟਰਿੰਗ ਅੱਜ ਹੋ ਚੁੱਕੀ ਹੈ ਤੇ ਕੱਲ ਸਰੀਆ ਵੱਜ ਜਾਣਾ ਤੇ ਪਰਸੋਂ ਲੈਂਟਰ ਪੈ ਜਾਣਾ ਆਪਣਾ। ਗੁਰੂ ਰਾਮਦਾਸ ਦੀ ਕਿਰਪਾ ਨਾਲ ਪਰਸੋਂ ਲੈਂਟਰ ਪੈ ਜਾਣਾ। ਤੇ ਜੁੜੇ ਰਹੋ ਵਲੌਗ ਦੇ ਨਾਲ ਜੀ। ਵਲੌਗ ਵਧੀਆ ਲੱਗਾ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ। ਸਾਡਾ ਫੇਸਬੁੱਕ ਤੇ ਪੇਜ ਵੀ ਹੈਗਾ, ਉਹਨੂੰ ਜ਼ਰੂਰ ਫੋਲੋ ਕਰੋ। ਮਿਲਦੇ ਨੈਕਸਟ ਵਲੌਗ 'ਚ। Bye bye, good night.